ਪੰਜਾਂ ਦੀ ਪਤਾ ਨਹੀਂ ਕਿੱਧਰ ਮਰ ਗਈ। ਐਸ਼ਾ ਕਰੂੰ ਵੀ ਔਖਾ ਹੋਇਆ ਪਿਆ। ਆ ਲੈਣ ਦੇ ਕਿਹਾ ਇਹਨੂੰ ਨੱਚਣਾ ਮੈਂ। ਉਹ ਭਾਈ ਗੱਲ ਸੁਣੋ ਨਾ,
ਹਾਂਜੀ,
ਕਿੱਧਰੋਂ ਆ ਗਈ ਤੂੰ ਹੁਣ?
ਕੰਮ ਤੋਂ ਆਈ ਹਾਂ ਬਾਪੂ ਜੀ।
ਤੈਨੂੰ ਕਿਹਾ ਸੀ ਮੈਨੂੰ ਪੈਸੇ ਦੀ ਲੋੜ ਹੈ, ਮੈਂ ਦਵਾਈ ਲੈਣ ਜਾਣਾ ਹੈ।
ਪੈਸੇ ਤਾਂ ਮਿਲੇ ਨਹੀਂ ਬਾਪੂ।
ਆ ਪਿੱਛੇ ਕੀ ਲੁਕੋਈ ਜਾਂਦੀ ਆ ਤੂੰ?
ਕੁਛ ਨਹੀਂ ਬਾਪੂ।
ਤੂੰ ਮੈਨੂੰ ਪੈਸੇ ਦੇ, ਮੈਨੂੰ ਪੈਸੇ ਦੀ ਲੋੜ ਹੈ।
ਨਹੀਂ ਬਾਪੂ, ਸੌਦਾ ਲਿਆਉਣਾ ਬਾਪੂ।
ਤੂੰ ਮੈਨੂੰ ਪੈਸੇ ਦੇ ਦੇ, ਮੈਨੂੰ ਦਵਾਈ ਦੀ ਲੋੜ ਹੈ।
ਬਾਪੂ, ਸੌਦਾ ਲਿਆਉਣਾ।
ਨਹੀਂ ਮਾਰਿਆ ਮੈਨੂੰ ਲੁਕਾਉਂਦੀ ਹੈ ਮੇਰੇ ਤੋਂ ਪੈਸੇ। ਹੁਣ ਨਾ ਕਰਾਂ।
ਹਾਏ, ਜੋ ਮਿਹਨਤ ਕਰਦੀ ਆ ਬਾਪੂ ਲੈ ਜਾਂਦਾ। ਹੁਣ ਘਰ ਦਾ ਸੌਦਾ ਹੁਣ ਮੈਂ ਕਿਵੇਂ ਲਿਆਵਾਂ? ਹੱਥ ਨੂੰ ਰੋਟੀਆਂ ਮੰਗ ਲੂਗਾ। ਮੈਂ ਹੁਣ ਕੀ ਕਰਾਂ? ਹੁਣ ਕਿਹੜਾ ਖੂਹ ਪੱਟਾਂ ਜਿਹੜਾ ਘਰ ਦਾ ਗੁਜ਼ਾਰਾ ਹੋ ਜੇ?
ਅੱਜ ਮਾਲ ਵਧੀਆ ਆ ਗਿਆ, ਕਰਦੇ ਆ ਮੈਡਮ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਤੁਹਾਡੇ ਲਈ ਟਰਮਾਡੋਲ ਗੋਲੀਆਂ ਹੈਗੀਆਂ ਨੇ
ਟਰਮਾਡੋਲ?
ਉਹ ਜੇਬ ਤੇ ਰੱਖਣ ਵਾਲੀਆਂ?
ਅਸੀਂ ਇਹੋ ਜਿਹੀ ਦਵਾਈ ਨਹੀਂ ਦਿੰਦੇ ਹੈਗੇ।
ਤੂੰ ਡਿਸਪੈਂਸਰੀ 'ਚ ਲੱਗੀ ਹੋਈ ਆ ਨਾ?
ਲੱਗੀ ਤਾਂ ਡਿਸਪੈਂਸਰੀ 'ਚ ਹੀ ਆ, ਪਰ ਇੱਦਾਂ ਦੀਆਂ ਗੋਲੀਆਂ ਨਹੀਂ ਅਸੀਂ ਰੱਖਦੇ ਜੋ ਕਿਸੇ
ਹੋਰ ਤੁਹਾਡੇ ਲਈ ਹੁੰਦਾ ਕੀ ਹੈ?
ਇੱਦਾਂ ਦੀ ਦਵਾਈ ਨਹੀਂ ਰੱਖਦੇ ਹੈਗੇ।
ਹੋਰ ਤੁਹਾਡੇ ਲਈ ਹੁੰਦਾ ਵੀ ਆ ਕੁਛ?
ਕਮਾਲ ਕਰਦੇ ਹੋ ਤੁਸੀਂ ਬਾਪੂ ਜੀ, ਅਸੀਂ ਨਸ਼ੇ ਵਾਲੀਆਂ ਗੋਲੀਆਂ ਰੱਖਾਂਗੇ ਹੁਣ?
ਫਿਰ ਤੂੰ ਡਿਸਪੈਂਸਰੀ 'ਚ ਲੱਗੀ ਕੀ ਕਰਨ ਹੈ? ਤੂੰ ਘਰੇ ਬੈਠ।
ਡਿਸਪੈਂਸਰੀ 'ਚ ਤਾਂ ਲੱਗੀ ਆ ਵੀ ਕੋਈ ਨਾ ਆਵੇ ਤਾਂ ਉਹਦਾ ਭਲਾ ਹੋ ਸਕੇ।
ਉਹ ਤੂੰ ਪੈਸੇ ਲੈਣੀ, ਪੈਸੇ ਦੀ ਦੇ ਟਰਮਾਡੋਲ।
ਬਾਪੂ ਜੀ, ਗੱਲ ਪੈਸਿਆਂ ਦੀ ਨਹੀਂ ਹੁੰਦੀ।
ਹੋਰ ਕੀ ਹੁੰਦੀ ਹੈ?
ਕਿਤੇ ਹੋਰ ਪਤਾ ਕਰ ਲਓ।
ਤੂੰ ਭਾਈ ਕਿੰਨੇ ਕੁ ਦਿਨ ਹੋ ਗਏ ਤੈਨੂੰ ਡਿਸਪੈਂਸਰੀ ਜਾਈ ਨੂੰ?
ਮੈਨੂੰ ਨਾ ਦਸ ਬਾਰਾਂ ਦਿਨ ਹੋਏ ਆ ਬਾਪੂ ਜੀ।
ਤਾਂਹੀਓ ਤਾਂਹੀਓ ਨਹੀਂ ਤੈਨੂੰ ਪਤਾ, ਪਹਿਲਾਂ ਹੀ ਡਾਕਟਰ ਨੂੰ ਸਾਰਾ ਪਤਾ ਸੀ। ਤੂੰ ਵਗ ਜਾ ਭਾਈ, ਤੂੰ ਮੈਨੂੰ ਡਾਕਟਰ ਨਹੀਂ ਲੱਗਦੀ ਹੈਗੀ, ਜਾਂ ਤੈਨੂੰ ਦਵਾਈਆਂ ਦਾ ਨਹੀਂ ਪਤਾ। ਓਏ ਹਾਂ ਆਉਂਦਾ ਕਮਾੜੀਆਂ। ਰੋਕੋ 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 ਰੋਕੋ। ਉਹ ਕੀ ਰੇਟ ਹੈ ਲੋਹਾ?
ਲੋਹਾ ਤੀਹ ਰੁਪਏ ਕਿਲੋ ਜੀ।
ਲਪਾਸਤਲੇ ਦਾ ਪੰਜਾਹ ਲਈ ਜਾਂਦੇ ਨੇ।
ਤਾਂ ਇਹ ਤੀਹ ਰੁਪਏ ਰੇਟ ਜੀ, ਕਿੱਥੇ ਮਰਜ਼ੀ ਪਤਾ ਕਰ ਲਿਓ ਜੀ।
ਲਪਾਸਤਲਾਂ ਦਾ ਮੈਂ ਪੁੱਛਿਆ ਨਹੀਂ, ਪੰਜਾਹ ਰੁਪਏ ਰੇਟ ਹੈ ਲੋਹੇ ਦਾ।
ਨਾ ਜੀ, ਤੀਹ ਰੁਪਏ ਰੇਟ ਹੈ ਜੀ।
ਫਿਰ ਤੂੰ ਐ ਕਰੀ, ਹੱਥ ਨੇ ਆ ਜੀ ਫਿਰ, ਪੱਖਾ ਵੇਚੂ ਤੈਨੂੰ ਮੈਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਆ ਜਾਏਗਾ?
ਆ ਜਾਊਂਗਾ ਜੀ।
ਰੇਟ ਦੇਖ ਕੇ ਲਾਣਾ
ਠੀਕ ਹੈ ਜੀ, ਲਾ ਦਾਂਗੇ ਜੀ।
ਹੈਂ। ਚੱਲ ਕੋਈ ਨਾ, ਫਿਰ ਹੱਥ ਨੇ ਆਈ ਤੂੰ, ਤੈਨੂੰ ਮੈਂ ਵੇਚਣਾ ਪੱਖਾ।
ਲਾ ਦਾਂਗੇ ਜੀ। ਆਥਣੇ ਆ ਜਾਊਂਗਾ ਜੀ। ਠੀਕ ਹੈ ਜੀ।
ਤਾਂ ਪੈਂਤੀ ਲਾ ਲਈ।
ਠੀਕ ਹੈ ਜੀ।
ਹਾਂ, ਆ ਜੀ ਆ ਜੀ ਆ ਜੀ।
ਆਥਣੇ ਜੀ ਆ ਜਾਊਂਗਾ ਜੀ। ਠੀਕ ਹੈ।
ਪਣੀ ਫਿਰ
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਟੈਟਨਸ ਦਾ ਟੀਕਾ ਲਵਾਉਣਾ ਸੀਗਾ ਜੀ।
ਟੈਟਨਸ? ਕਿਉਂ, ਕੀ ਹੋਇਆ ਤੁਹਾਨੂੰ?
ਉਹ ਨਾ ਮੇਰੇ ਨਾ ਸੱਟ ਵੱਜੀ, ਤਾਂ ਕਰਕੇ ਲਗਵਾਉਣਾ ਸੀ।
ਓਕੇ, ਕੀ ਹੋ ਗਿਆ ਸੀ?
ਬਸ ਉਹ ਖੇਤ 'ਚ ਕੰਮ ਕਰੀ ਜਾਂਦਾ ਸੀਗਾ, ਉਹ ਟਰੈਕਟਰ ਦਾ ਮੈਂ ਪਾ ਰਿਹਾ ਸੀਗਾ, ਲੱਗਿਆ ਮੇਰੇ।
ਓਕੇ, ਲੋਹਾ ਵੱਜਿਆ ਹੈ ਨਾ।
ਹੂੰ।
ਵੈਸੇ ਤੁਸੀਂ ਹੋ ਕਿੱਥੋਂ?
ਇਸੇ ਪਿੰਡ ਦਾ ਹੀ ਮੈਂ।
ਪਹਿਲਾਂ ਤਾਂ ਕਦੇ ਦੇਖੀ ਨਹੀਂ ਤੁਹਾਨੂੰ।
ਬਸ ਖੇਤਾਂ ਖੂਤਾਂ 'ਤੇ ਰਹੀਦਾ ਜੀ, ਹੁਣ ਉੱਥੇ ਕੰਮ ਕੁੰਮ ਕਰੀਦਾ, ਤਾਂ ਕਰਕੇ ਪਿੰਡ 'ਚ ਘੱਟ ਹੀ ਚੱਕਰ ਮਾਰੀਦਾ।
ਓਕੇ। ਓਕੇ, ਬਾਈ ਦਾ ਵੇ ਇੱਕ ਗੱਲ ਪੁੱਛਾਂ?
ਦੱਸੋ ਜੀ।
ਤੁਹਾਨੂੰ ਕਿੱਦਾਂ ਪਤਾ ਕਿ ਤੁਹਾਨੂੰ ਟੈਟਨਸ ਦੇ ਟੀਕੇ ਦੀ ਲੋੜ ਆ?
ਐਕਚੁਅਲੀ ਮੈਂ ਮੈਡੀਕਲ ਦਾ ਹੀ ਕੀਤਾ ਹੋਇਆ।
ਓਕੇ, ਜੋਬ ਕਰਦੇ ਹੋ ਕੋਈ?
ਨਹੀਂ, ਜੋਬ ਨਹੀਂ ਕਰਦਾ, ਫਾਰਮਰ ਹਾਂ ਜੀ।
ਓਕੇ, ਠੀਕ ਆ, ਤਾਂ ਹੀ ਇੰਨੀ ਨੌਲੇਜ ਆ।
ਸੋਚਿਆ ਸੀਗਾ ਮੈਂ ਵੀ ਡਾਕਟਰ ਬਣ ਜਾ, ਪਰ ਫਾਦਰ ਸਾਹਿਬ ਕਹਿੰਦੇ ਵੀ ਤੁਸੀਂ ਖੇਤੀ ਖੂਤੀ ਦਾ ਕੰਮ ਕਰੋ।
ਹੂੰ। ਓਕੇ।
ਫਿਰ ਜ਼ਮੀਨ ਨਾਲ ਸ਼ੁਰੂ ਤੋਂ ਜੁੜੇ ਹੋਏ ਹਾਂ, ਪਰ ਉਹ ਸਹੀ ਲੱਗਿਆ ਮੈਨੂੰ।
ਓਕੇ।
ਬੇਸਿਕਲੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਤਾਂ ਵੈਸੇ ਅੰਮ੍ਰਿਤਸਰ ਤੋਂ ਬਿਲੋਂਗ ਕਰਦੀ ਹਾਂ, ਇੱਧਰ ਮੇਰੀ ਪੋਸਟਿੰਗ ਹੋਈ ਆ।
ਠੀਕ ਹੈ।
ਮੈਂ ਤੁਹਾਨੂੰ ਇਹ ਵੀ ਪੁੱਛਦੀ ਸੀ ਕਿ ਤੁਹਾਡੇ ਪਿੰਡ ਦੇ ਲੋਕ ਕਿਵੇਂ ਦੇ ਨੇ? ਅਜੀਬੋ ਗਰੀਬ ਜਿਹੀਆਂ ਬਿਮਾਰੀਆਂ ਲੈ ਕੇ ਆਉਂਦੇ ਨੇ।
ਪਿੰਡ ਵਾਲੇ ਤਾਂ ਭੋਲੇ ਲੋਕ ਹੁੰਦੇ ਆ ਜੀ, ਟੈਨਸ਼ਨਾਂ ਸੌ ਹੁੰਦੀਆਂ ਨੇ ਦਿਮਾਗ 'ਚ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੇ। ਇੱਕ ਮੇਰੇ ਕੋਲ ਆਇਆ, ਉਹ ਕਹਿੰਦਾ ਮੇਰਾ ਚਿੱਤ ਘਾਊ ਮਾਊ ਜਿਹਾ ਕਰਦਾ। ਮੈਂ ਘਾਊ ਮਾਊ ਕੀ ਹੁੰਦਾ?
ਠੀਕ ਹੈ, ਠੀਕ ਹੈ। ਉਹਨਾਂ ਨੂੰ ਜੇਬ 'ਤੇ ਰੱਖਣ ਵਾਲੀ ਗੋਲੀ ਜਿਹੀ ਦੇ ਦਿਆ ਕਰੋ, ਆਪੇ ਠੀਕ ਹੋ ਜਾਂਦੇ ਆ।
ਜੇਬ 'ਤੇ ਰੱਖਣ ਵਾਲੀ ਕਿਹੜੀ? ਸਮਝੀ ਨਹੀਂ ਮੈਂ ਕੁਛ।
ਕੋਈ ਗੱਲ ਨਹੀਂ, ਹੌਲੀ ਹੌਲੀ ਸਮਝੋਗੇ। ਜਦੋਂ ਮਹੀਨਾ ਦੋ ਮਹੀਨੇ ਲਾਏ ਨਾ ਪਿੰਡ 'ਚ, ਤੁਹਾਨੂੰ ਸਾਰੀ ਨੌਲੇਜ ਆ ਜੂਗੀ ਵੀ ਕਿਹੜੇ ਨੂੰ ਕਿਹੜੀ ਗੋਲੀ ਦੇਣੀ ਹੈ।
ਠੀਕ ਆ।
ਲੈ ਜੀ, ਹੁਣ ਗੱਲਾਂ ਨਾ ਮਾਰੋ, ਮੇਰੇ ਇੰਜੈਕਸ਼ਨ ਲਗਾ ਦਿਓ।
ਓਕੇ।
ਉਹ ਹਾਂਜੀ, ਧੋ ਲਏ ਭਾਂਡੇ?
ਹਾਂਜੀ, ਕੰਮ ਕਰਤਾ।
ਅੱਛਾ, ਹੋਰ ਫਿਰ?
ਠੀਕ ਠਾਕ ਜੀ।
ਐਂ ਜੀ ਕਿਉਂ ਝਾਕਦੀ ਐ? ਤੇਰਾ ਆਪਦਾ ਘਰ ਹੈ, ਆਪਦੇ ਬੰਦੇ ਆ, ਪਿਆਰ ਨਾਲ ਵੀ ਝਾਕ ਲਿਆ ਕਰ।
ਕੀ ਮਤਲਬ ਤੇਰਾ?
ਓਏ ਮਤਲਬ ਤਾਂ ਹੁਣ ਤੈਨੂੰ ਸਮਝਾਉਣ ਦੀ ਲੋੜ ਹੀ ਨਹੀਂ, ਐਡੀ ਤਾਂ ਤੂੰ ਭੋਲੀ ਹੈ ਨਹੀਂ।
ਦੇਖ, ਗਲਤ ਤਰੀਕੇ ਨਾਲ ਤਾਂ ਮੈਨੂੰ ਵੇਖ ਨਾ, ਕੰਮ ਕਰਨ ਆਉਂਦੀ ਆ।
ਕੋਈ ਗਲਤ ਤਰੀਕੇ ਨਾਲ ਝਾਕਦਾ ਕੌਣ ਹੈ ਮੁਟਿਆਰੇ? ਦੇਖ, ਤੇਰੇ ਵੀ ਅੱਗੇ ਨਹੀਂ ਕੋਈ ਤੇ ਮੇਰੇ ਵੀ ਅੱਗੇ ਨਹੀਂ ਕੋਈ। ਕਿਉਂ ਨਾ ਆਪਾਂ ਇਹ ਜ਼ਿੰਦਗੀ ਨੂੰ ਸੌਖੀ ਕਰ ਲਈਏ?
ਸ਼ਰਮ ਕਰ ਮਾੜੀ ਮੋਟੀ, ਮੈਂ ਵਿਧਵਾ ਹਾਂ।
ਓਏ ਸ਼ਰਮ ਤਾਂ ਮੈਂ ਕੀਲੇ ਤੇ ਲਾ ਕੇ ਕਦੋਂ ਦੀ ਰੱਖਤੀ ਸੀ।
ਉਹ ਤਾਂ ਨਾ ਦੇਖ ਹੀ ਰਹੀ ਹਾਂ।
ਓਏ ਐ ਨਹੀਂ ਗੱਲ ਹੋਇਆ ਕਰਦੀ, ਤੂੰ ਮੇਰੀ ਗੱਲ ਮੰਨ, ਤੂੰ ਮੇਰੀ।
ਛੱਡ।
ਓਏ ਇਹ ਤਾਂ ਛੱਡ ਦੇਗੀ, ਗੱਲ ਤਾਂ ਸੁਣ ਲੈ ਮੁਟਿਆਰੇ। ਨਾਲੇ ਮੇਰੇ ਤੇ ਪਿੰਡ।
ਨਾਲੇ ਨਾ ਤੂੰ ਹਿਸਾਬ ਨਾਲ ਗੱਲ ਕਰ, ਬੇਬੇ ਜੀ ਨੂੰ ਮੈਂ ਆਵਾਜ਼ ਮਾਰ ਲੂੰਗੀ।
ਓਏ ਬੇਬੇ ਨੇ ਕੀ ਸੁਣਨਾ ਹੈ, ਉਹਦੀ ਤਾਂ ਉਮਰ ਬਦਲੀ ਬਥੇਰੀ ਹੋ ਗਈ ਹੈ। ਤੂੰ ਮੇਰੀ ਗੱਲ ਸੁਣ, ਆਪਾਂ ਨਾ ਆਪਾਂ ਨਾ ਕਿਤੇ ਕਿਉਂ ਆਪਾਂ ਨਾ ਭੱਜ ਚੱਲਦੇ ਹਾਂ ਕਿਤੇ, ਆ ਘਰ ਨੂੰ ਵੇਚ ਦਾਂਗੇ।
ਨਾਲੇ ਮੇਰੀ ਬਾਂਹ ਜੀ ਨਾ ਫੜ ਬਾਰ-ਬਾਰ। ਵੇਚ ਭਾਵੇਂ ਨਾ ਵੇਚ, ਆ ਜਿਹੜੀਆਂ ਗਾਟੀਆਂ ਜਿਹੀਆਂ ਪਾਉਣ ਨੂੰ ਫਿਰਦਾ ਨਾ, ਇਹ ਜੀ ਮੈਂ ਹੈ ਨਹੀਂ। ਤੈਨੂੰ ਪਤਾ ਮੇਰੇ ਸਿਰ ਘਰ ਦਾ ਖਰਚਾ ਚੱਲਦਾ ਤੇ ਉਹ ਸਾਡਾ ਬੁੜਾ ਵੀ ਮੇਰੇ ਸਿਰ ਤੇ।
ਓਏ ਐਡੀ ਵੀ ਤੂੰ ਚੰਗੀ ਨਹੀਂ ਹੈਗੀ ਜਿੱਡੀ ਤੂੰ ਗੱਲ ਕਰਦੀ ਐ। ਮੈਂ ਤੈਨੂੰ ਪਿਆਰ ਨਾਲ ਸਮਝਾਉਣਾ, ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਐ, ਕਿਤੇ ਮੈਥੋਂ ਲਾਹ ਪਾ ਕਰਾ ਲਈ। ਸੋਚ ਲਈ, ਸਮਝ ਲਈ, ਉਹ ਤੋਂ ਬਾਅਦ ਮੈਨੂੰ ਜਵਾਬ ਦੇਈਂ। ਸਾਲਾ ਮੱਖੀਆਂ ਨੂੰ ਵੀ ਜ਼ੁਕਾਮ ਹੋ ਗਿਆ, ਟੱਡੀ ਸਾਲੀ।
ਪਤਾ ਨਹੀਂ ਕਿੱਧਰ ਮਣੀ ਐ ਸਵੇਰ ਦੀ, ਇਹ ਮੈਨੂੰ ਪੈਸਿਆਂ ਦੀ ਲੋੜ ਸੀ। ਆਉਂਦੀ ਹੈ ਤੁਰੀ। ਕਿੱਧਰ ਗਈ ਸੀ ਕੁੜੀਏ?
ਬਾਪੂ ਕੰਮ ਤੇ।
ਤੈਨੂੰ ਕਿਹਾ ਸੀ ਮੈਨੂੰ ਪੈਸਿਆਂ ਦੀ ਲੋੜ ਹੈ, ਲੈ ਕੇ ਨਹੀਂ ਆਈ ਪੈਸੇ ਤੂੰ?
ਕੱਲ੍ਹ ਤਾਂ ਬਾਪੂ ਪੈਸੇ ਦਿੱਤੇ ਤੁਹਾਨੂੰ।
ਕੱਲ੍ਹ ਦਾ ਕੀ ਮਤਲਬ ਹੈ? ਮੈਨੂੰ ਪੈਸੇ ਚਾਹੀਦੇ ਨੇ।
ਬਾਪੂ ਰੋਜ਼ ਰੋਜ਼ ਅਗਲਾ ਕੌਣ ਦਿੰਦਾ?
ਕੰਮ ਨਹੀਂ ਕਰਦੀ ਹੈਗੀ ਤੂੰ।
ਕਰਦੀ ਹਾਂ ਬਾਪੂ, ਪਰ ਅਗਲਾ ਰੋਜ਼ ਰੋਜ਼ ਨਹੀਂ ਦਿੰਦਾ।
ਕਮਾਲ ਹੋ ਰਹੀ ਹੈ, ਮੈਨੂੰ ਪੈਸੇ ਚਾਹੀਦੇ, ਤੈਨੂੰ ਦੱਸਤਾ ਮੈਂ।
ਬਾਪੂ ਮੈਂ ਉੱਥੇ ਕੰਮ ਨਹੀਂ ਕਰਨਾ।
ਕਿਉਂ ਨਹੀਂ ਕੰਮ ਕਰਨਾ ਤੇ ਉੱਥੇ?
ਬਾਪੂ ਉਹਨਾਂ ਦਾ ਮੁੰਡਾ ਬਹੁਤ ਮਾੜੀ ਨਿਗਾਹ ਨਾਲ ਵੇਖਦਾ।
ਅੱਛਾ, ਤੈਨੂੰ ਇਹ ਦੇਖਦਾ ਹੈ, ਕਿਉਂ ਕਿਸੇ ਤੇ ਦੂਸ਼ਣ ਲਾਉਂਦੀ ਹੈ ਤੂੰ? ਤੂੰ ਕੰਮ ਕਰ ਲੈ।
ਸੱਚੀ ਬਾਪੂ, ਉਹਦੀ ਦੇਖਣੀ ਚੰਗੀ ਨਹੀਂ ਹੈਗੀ।
ਅੱਛਾ, ਤੇ ਪਰਖ ਵੀ ਲਵੀ ਦੇਖਣੀ ਚੰਗੀ ਨਹੀਂ ਹੈਗੀ। ਤੂੰ ਕੰਮ ਕਰ ਲੈ, ਚੁੱਪ ਕਰਕੇ ਕੰਮ ਤੇ ਜਾਈਂ ਕੱਲ੍ਹ ਤੋਂ। ਮੈਨੂੰ ਪੈਸਿਆਂ ਦੀ ਲੋੜ ਹੈ, ਮੈਂ ਤੈਨੂੰ ਦੱਸਤਾ, ਸਮਝਾਤਾ ਮੈਂ ਤੈਨੂੰ, ਸਮਝ ਨਹੀਂ ਮੇਰੀ ਗੱਲ।
ਬਾਪੂ ਗੱਲ ਤਾਂ ਸੁਣ ਜਾ ਪੂਰੀ। ਕਿ ਕਿੱਧਰ ਜਾਵਾਂ ਮੈਂ? ਦੁਨੀਆ ਵਿਧਵਾ ਨੂੰ ਵੀ ਨਹੀਂ ਜਿਉਣ ਦਿੰਦੀ। ਕਿਹੜੇ ਖੂਹ ਜਾਵਾਂ ਮੈਂ? ਬਾਪੂ ਦਾ ਰੋਜ਼ ਹੀ ਪੈਸੇ ਮੰਗ ਲੈਂਦਾ।
ਕਿਹਦੇ ਅੱਗੇ ਦੁੱਖ ਸੁਣਾਵਾਂ? ਬੇਬੇ ਤੂੰ ਵੀ ਮੈਨੂੰ ਛੱਡ ਗਈ, ਬਾਪੂ ਵੀ ਛੱਡ ਗਿਆ। ਰਹਿੰਦਾ ਖੁੰਦਾ ਬੰਦਾ ਸੀਗਾ, ਉਹਨੂੰ ਵੀ ਰੱਬ ਲੈ ਗਿਆ। ਇੱਥੇ ਵੀ ਨਹੀਂ ਹੈਗੀ ਕੋਈ ਵੀ ਸੱਸ ਭੂਆ, ਉਹ ਵੀ ਨਹੀਂ ਸੁਣਦਾ। ਉਹਨੂੰ ਤਾਂ ਬਸ ਪੈਸਾ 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 ਚਾਹੀਦਾ। ਮੈਂ ਦੱਸ ਕਿੱਥੋਂ ਲਿਆਵਾਂ? ਗਲੀ 'ਚ ਨਿਕਲਦੀ ਆ, ਸਾਰੇ ਇੰਨੀ ਬੁਰੀ ਨਿਗਾਹ ਨਾਲ ਦੇਖਦੇ ਆ। ਕੋਈ ਇਹੋ ਜਿਹਾ ਫਰਿਸ਼ਤਾ ਭੇਜ ਰੱਬਾ, ਮੇਰੀ ਸਹਾਇਤਾ ਕਰ। ਪਰ ਰੱਬ ਵੀ ਸਾਡੇ ਵਰਗਿਆਂ ਦੀ ਕਿੱਥੇ ਸੁਣਦਾ। ਜੇ ਸੁਣਦਾ ਹੁੰਦਾ ਬੰਦੇ ਨੂੰ ਨਾ ਲੈ ਕੇ ਜਾਂਦਾ। ਉਹ ਦਿਨ ਕਿੰਨੇ ਚੰਗੇ ਸੀ ਜਦੋਂ ਮੇਰੇ ਨਾਲ ਸੀਗਾ, ਕਦੇ ਕਿਸੇ ਦੀ ਕਮੀ ਨਹੀਂ ਆਉਣ ਦਿੰਦਾ ਸੀ। ਅੱਜ ਤੋਂ ਸਾਰੀਆਂ ਕਮੀਆਂ ਛੱਡ ਗਿਆ। ਕਿਹਨੂੰ ਦੱਸਾਂ?
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਚਾਹ ਪਾਣੀ ਪਿਆ ਦਿੰਦੇ ਹਾਂ।
ਬਸ ਜੀ, ਤੁਸੀਂ ਦੱਸੋ ਤੁਹਾਡੇ ਸੱਟ ਕਿਵੇਂ ਹੁਣ?
ਹਾਂ, ਉਹ ਹੋ ਗਿਆ ਸੀਗਾ ਠੀਕ।
ਠੀਕ ਹੈ। ਉਸ ਦਿਨ ਨਾ ਮੈਂ ਤੁਹਾਡਾ ਨਾਮ ਪੁੱਛਣਾ ਹੀ ਭੁੱਲ ਗਈ।
ਅੱਛਾ, ਮੇਰਾ ਨਾਮ ਹੈ ਕੁਲਵਿੰਦਰ ਸਿੰਘ।
ਓਕੇ ਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁੱਖ ਹੈ।
ਅੱਛਾ, ਸੁੱਖ।
ਹਾਂਜੀ।
ਕਦੇ ਵੀ ਕਿਸੇ ਦੀ ਜ਼ਰੂਰਤ ਹੋਵੇ ਤਾਂ ਜ਼ਰੂਰ ਦੱਸਿਓ ਮੈਨੂੰ।
ਠੀਕ ਹੈ ਜੀ। ਵੈਸੇ ਨਾ ਮੈਂ ਉਸ ਦਿਨ ਹੈਰਾਨ ਹੋ ਗਈ ਸੀ ਕਿ ਤੁਹਾਨੂੰ ਇੰਨੀ ਜਾਣਕਾਰੀ ਕਿਵੇਂ?
ਬਸ ਜੀ, ਪੜ੍ਹਾਈਆਂ ਪੜੂਈਆਂ ਤਾਂ ਕੀਤੀਆਂ ਹੋਈਆਂ ਨੇ।
ਹਾਂਜੀ।
ਫਾਦਰ ਸਾਹਿਬ ਚਾਹੁੰਦੇ ਸੀ ਵੀ ਖੇਤੀ ਖੂਤੀ ਕਰੀ ਜਾਵੇ, ਉਹਨਾਂ ਨਾਲ ਹੱਥ ਵਟਾਈ ਜਾਂਦੇ ਹਾਂ। ਬਾਕੀ ਮੈਨੂੰ ਇੰਨਾ ਸ਼ੌਂਕ ਵੀ ਨਹੀਂ ਹੈਗਾ ਹੁਣ ਇੱਧਰ ਉੱਧਰ ਜਾਣ ਦਾ, ਬਸ ਘਰੇ ਬੜਾ ਮਨ ਲੱਗਿਆ ਰਹਿੰਦਾ।
ਓਕੇ।
ਮੈਡਮ ਜੀ, ਘਰ ਸਾਡਾ ਸਾਹਮਣੇ, ਚਾਹ ਪਿਆ ਦਿੰਦੇ ਹਾਂ।
ਨਹੀਂ, ਫਿਰ ਕਿਸੇ ਦਿਨ ਆਉਂਗੀ, ਅੱਜ ਮੈਂ ਜਲਦੀ ਵਿੱਚ ਹਾਂ।
ਠੀਕ ਠੀਕ ਆ।
ਹਾਂਜੀ।
ਚਲੋ, ਕੋਈ ਹੈਲਪ ਦੀ ਲੋੜ ਹੋਵੇ ਤਾਂ ਜ਼ਰੂਰ ਦੱਸਿਓ।
ਠੀਕ।
ਭੈਣੇ, ਤੁਸੀਂ ਬੁਲਾਇਆ ਸੀ ਮੈਨੂੰ?
ਹਾਂ, ਮੈਂ ਤੈਨੂੰ ਬੁਲਾਇਆ ਸੀਗਾ। ਹੁਣ ਦੱਸ ਵੀ ਤੇਰੇ ਘਰ ਦਾ ਹਾਲਤ ਠੀਕ ਹੈਗੀ? ਕਿੱਦਾਂ ਚੱਲ ਰਿਹਾ ਖਰਚ ਖੁਰਚ, ਵਧੀਆ?
ਘਰ ਦਾ ਤਾਂ ਬੁਰਾ ਹਾਲ ਆ, ਜੋ ਕਮਾਉਂਦੀ ਆ ਸਾਰਾ ਬਾਪੂ ਖੋਹ ਕੇ ਲੈ ਜਾਂਦਾ, ਇੱਕ ਰੁਪਈਆ ਮੇਰੇ ਕੋਲ ਹੀ ਨਹੀਂ ਰਹਿੰਦਾ। ਸੌਦਾ ਵੀ ਦਹਾਂ ਦੀ ਪੱਤੀ ਲਿਆਈ, ਦਸਾਂ ਦੀ ਖੰਡ ਲਿਆਈ, ਐਂ ਸਾਰ ਲੈਂਦੀ ਹਾਂ। ਬਾਕੀ ਜਿੰਨੇ ਪੈਸੇ ਬਣਦੇ ਆ, ਐਡਵਾਂਸ ਵੀ ਫੜ ਰੱਖੇ ਨੇ, ਉਹ ਵੀ ਬਾਪੂ ਖੋਹ ਲੈਂਦਾ।
ਚੱਲ ਕੋਈ ਨਾ, ਹੁਣ ਜੇ ਤੇਰੇ ਤੇ ਇੰਨੀ ਮੁਸੀਬਤ, ਐਂ ਕਰਿਆ ਕਰ, ਮੇਰੇ ਘਰ ਦਾ ਕਰਾ ਦਿਆ ਕਰ ਮਾੜਾ ਮੋਟਾ, ਮੈਂ ਤੈਨੂੰ ਦੇ ਦਿਆ ਕਰੂੰ ਕੁਛ ਖਰਚਾ ਪਾਣੀ ਤਾਂ।
ਸਾਰੀ ਉਮਰ ਹੀ ਘੱਟਾ ਢੋਈ ਜਾਵਾਂ। ਇੱਕ ਇਹੋ ਜਿਹਾ ਕੰਮ ਲੱਭਿਆ, ਉੱਥੇ ਉਹਨਾਂ ਦਾ ਮੁੰਡਾ ਟਿਕਣ ਨਹੀਂ ਦਿੰਦਾ। ਜਦੋਂ ਭਾਂਡੇ ਧੋਂਦੀ ਹਾਂ ਉਦੋਂ ਆ ਜਾਂਦਾ, ਜਦੋਂ ਪੋਚਾ ਲਾਉਂਦੀ ਹਾਂ ਉਦੋਂ ਆ ਜਾਂਦਾ।
ਨਹੀਂ ਚੱਲ ਐਂ ਕਰ ਫਿਰ ਤੂੰ, ਜੇ ਤੂੰ ਇਹਨਾਂ ਚੀਜ਼ਾਂ ਨੂੰ ਸੋਚਦੀ ਆਂ, ਫਿਰ ਐਂ ਕਰਦੀ ਹਾਂ, ਮੈਂ ਤੇਰਾ ਰਿਸ਼ਤਾ ਕੋਈ ਹੋਰ ਕਰਾ ਦਿੰਦੀ ਹਾਂ।
ਬਸ ਕਰ ਭੈਣੇ, ਪਹਿਲਾ ਰਿਸ਼ਤਾ ਤੂੰ ਕਰਵਾਇਆ ਉਹ ਨਹੀਂ ਰਾਸ ਆਇਆ, ਹੁਣ ਦੂਜਾ ਕਿੱਥੋਂ ਆ ਜਾਊਗਾ?
ਭੈਣੇ ਮੈਂ ਤਾਂ ਤੇਰਾ ਚੰਗਾ ਹੀ ਸੋਚਿਆ ਸੀ, ਹੁਣ ਮੈਨੂੰ ਕੀ ਪਤਾ ਸੀ ਤੇਰੀ ਇੰਨੀ ਮਾੜੀ ਕਿਸਮਤ ਹੈ ਵੀ ਮੈਨੂੰ ਤੂੰ ਬੁਰਾ ਬਣਾ ਦੇਂਗੀ।
ਬੁਰੇ ਦੀ ਗੱਲ ਨਹੀਂ, ਤੇਰੇ ਸਾਹਮਣੇ ਵੇਖ ਲੈ ਮੇਰੇ ਕਿੰਨੇ ਗੰਦੇ ਹਾਲਾਤ ਚੱਲੀ ਜਾਂਦੇ ਆ। ਬਾਹਰ ਨਿਕਲਦੀ ਹਾਂ ਗਲੀ ਚੋਂ, ਮੂੰਹ ਲੁਕੋ ਕੇ ਨਿਕਲਦੀ ਹਾਂ, ਸਾਰੇ ਗਲੀ 'ਚ ਮੁੰਡੇ ਇਕੱਠੇ ਹੋ ਜਾਂਦੇ ਆ। ਤੈਨੂੰ ਪਤਾ ਬੰਦਾ ਤਾਂ ਮੇਰੇ ਸਿਰ ਤੇ ਨਹੀਂ ਹੈਗਾ, ਤਾਂ ਹੀ ਸਾਰੇ ਇਕੱਠੇ ਹੋ ਜਾਂਦੇ ਆ, ਫਾਇਦਾ ਚੱਕਣ ਨੂੰ ਸਾਰੇ ਤਿਆਰ ਨੇ।
ਨਹੀਂ ਤਾਂ ਹੀ ਤਾਂ ਕਹਿੰਦੀ ਆ ਵੀ ਤੂੰ ਇਹ ਮਾਹੌਲ ਚੋਂ ਨਿਕਲ ਜਾਏਂਗੀ, ਖਬਰਾਂ ਤੇਰੇ ਅੱਗੇ ਜਾ ਕੇ ਮਾੜੇ ਕਰਮ ਚੰਗੇ ਹੋ ਜਾਣ।
ਨਹੀਂ ਨਹੀਂ,
ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇ।
ਹੁਣ ਅੱਗੇ ਬਾਰੇ ਨਹੀਂ ਸੋਚਣਾ ਮੈਂ, ਅੱਗੇ ਬਹੁਤ ਦੁੱਖ ਦੇਖ ਰਹੀ ਹਾਂ, ਜੇ ਇੱਦੋਂ ਵੀ ਮਾੜਾ ਹੋਣ ਲੱਗ ਗਿਆ ਮੇਰੇ ਨਾਲ ਫੇਰ।
ਚੱਲ ਭੈਣੇ ਉਹ ਤੇਰੀ ਮਰਜ਼ੀ ਆ, ਜੇ ਤੂੰ ਨਹੀਂ ਸੋਚਦੀ ਹੈਗੀ ਗੀ, ਖਾਈ ਜਾ ਫਿਰ ਧੱਕੇ, ਫਿਰ ਤਾਂ ਮੈਂ ਤੇਰੇ 'ਚ ਕੁਛ ਨਹੀਂ ਕਰ ਸਕਦੀ।
ਚੱਲ ਥੋੜ੍ਹੇ ਜਿਹੇ ਪੈਸੇ ਦੇ ਦੇ, ਜੇ ਉਧਾਰੇ ਦੇ ਦੇ ਮੈਨੂੰ, ਮੇਰੇ ਤਾਂ ਸਹੁਰੇ ਨੇ ਜੀਣਾ ਹਰਾਮ ਕਰ ਦੇਣਾ।
ਹੁਣ ਪੈਸੇ ਕਿੱਥੇ ਆ ਮੇਰੇ ਕੋਲੇ, ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ, ਨਹੀਂ ਮੇਰੇ ਤਾਂ ਦਵਾਈਆਂ ਤੇ ਲੱਗੀ ਜਾਂਦੇ ਨੇਗੇ, ਤੂੰ ਤਨਖਾਹ ਵੀ ਸਾਡੀ ਲੇਟ ਹੋ ਗਈ। ਚੱਲ ਐਂ ਤਾਂ ਕੋਈ ਨਾ, ਜੇ ਮਿਲ ਗਈ ਤਨਖਾਹ ਟਾਈਮ 'ਤੇ ਫਿਰ ਮੈਂ ਤੈਨੂੰ ਦੇ ਦੂੰਗੀ, ਮਾੜੇ ਘਣੇ ਤਾਂ ਚੱਲ।
ਚੱਲ ਠੀਕ ਆ।
ਚੰਗਾ। ਲੈ ਦੱਸ, ਕਰੋ ਚੰਗਾ ਮਾੜਾ ਹੀ ਆ, ਅੱਜ ਕੱਲ੍ਹ ਤਾਂ ਜ਼ਮਾਨਾ ਹੀ ਨਹੀਂ ਹੈਗਾ ਭਲਾਈ ਦਾ। ਹਜੇ ਕਹਿੰਦੀ ਮੈਨੂੰ ਪੈਸੇ ਦੇ ਦੇ, ਕੰਮ ਤਾਂ ਕਹਿੰਦੀ ਮੈਂ ਕਰਨਾ ਨਹੀਂ ਹੈਗਾ ਗਾ, ਦੇ ਦੇ ਤੈਨੂੰ ਉੱਥੇ ਪੈਸੇ।
ਉੱਪਰ ਜਾਈਏ, ਉਰੀ ਪਾਥੀਆਂ ਲੋਟ ਕਰਦੀ ਰਹੇਂਗੀ ਕਿ ਉਧਰ ਰੋਟੀ ਪਾਣੀ ਦਾ ਵੀ ਦੇਖੇਂਗੀ?
ਦੇਖ ਜੰਟਿਆ, ਮੈਨੂੰ ਮਿਹਨਤ ਕਰਕੇ ਆਪਦੀ ਰੋਟੀ ਖਾ ਲੈਣ ਦੇ, ਮੇਰਾ ਖਹਿੜਾ ਛੱਡ ਦੇ। ਮੈਂ ਇੱਜ਼ਤਦਾਰ ਘਰ ਦੀ ਕੁੜੀ ਆ, ਜਿਸ ਹਿਸਾਬ ਨਾਲ ਤੂੰ ਮੇਰੇ ਪਿੱਛੇ ਫਿਰਦਾ ਨਾ, ਉਹ ਨਿਗਾਹ ਛੱਡ ਦੇ।
ਓਏ ਆ ਫਿਲਮ ਵਾਲੇ ਡਾਇਲੌਗ ਨਾ ਮਾਰਿਆ ਕਰ ਭਰਜਾਈ, ਇਹ ਫਿਲਮ ਵਾਲੀ ਡਾਇਲੌਗ ਨਾ ਮਾਰਿਆ ਕਰ, ਇਹ ਰੀਅਲ ਜ਼ਿੰਦਗੀ 'ਚ ਨਹੀਂ ਹੁੰਦਾ ਹੈ।
ਨਹੀਂ, ਰੀਅਲ ਨਹੀਂ ਹੈਗੀ ਮੈਂ। ਜੇ ਮੇਰੇ ਸਹੁਰੇ ਨੇ ਤੁਹਾਡੇ ਤੋਂ ਪੈਸੇ ਪੰਜਾਹ ਹਜ਼ਾਰ ਰੁਪਇਆ ਨਾ ਲਿਆ ਹੁੰਦਾ ਨਾ, ਮੈਂ ਕਦੇ ਤੇਰੇ ਘਰ ਦੀ ਦੇਲੀ ਨਹੀਂ ਆਉਣਾ ਸੀ।
ਉਹ ਭਾਬੀ, ਕਿਹੜੇ ਪੰਜਾਹ ਹਜ਼ਾਰ ਦੀ ਗੱਲ ਕਰਦੇ? ਮੈਂ ਤਾਂ ਲੱਖਾਂ ਰੁਪਇਆ ਲਟਾਉਣ ਨੂੰ ਫਿਰਦਾ ਤੇਰੇ ਤੇ, ਨਾਲੇ ਤੂੰ ਦੇ ਦੇਂਗੀ ਪੰਜਾਹ ਹਜ਼ਾਰ ਰੁਪਇਆ ਫਿਰ? ਹਾਲੇ ਤਾਂ ਮੈਂ ਹਾਲੇ ਤਾਂ ਮੈਂ ਵਿਆਜ ਹੀ ਨਹੀਂ ਲਾਇਆ।
ਨਾਲੇ ਮੈਨੂੰ ਹੱਥ ਜਿਹਾ ਨਾ ਲਾਇਆ ਕਰ।
ਜੇ ਵਿਆਜ ਲਾ ਤਾਂ ਕਰ ਦੇਂਗੇ ਪੂਰੇ, ਸਾਰੀ ਉਮਰ ਨਹੀਂ ਕਰ ਪੈਣੀ, ਸਾਰੀ ਉਮਰ। ਗੱਲ ਸੋਚ ਲੈ, ਸਮਝ ਲੈ, ਤੇਰੀ ਜ਼ਿੰਦਗੀ ਬਹੁਤ ਪਈ ਹੈ। ਹੁਸਨ ਤੇਰਾ ਡੁੱਲੂ ਡੁੱਲੂ ਕਰਦਾ ਹੈ, ਇਹਨੂੰ ਕਿਸੇ ਵਿੱਚ ਜਾ ਕੇ ਫੂਕੇਂਗੀ, ਕਿਸੇ ਮਾਤੜ ਦੇ ਕੰਮ ਆਜੂ। ਨਾਲੇ ਤੂੰ ਜੰਟੇ ਦੀ ਸਰਦਾਰਨੀ ਬਣ ਜੇਗੀ, ਨਾਲੇ ਤੈਨੂੰ ਪੈਸੇ ਦੀ ਕਮੀ ਨਹੀਂ। ਆ ਪਾਥੀਆਂ 'ਚ ਥੋੜੀ ਤੇਰੀ ਜਗ੍ਹਾ ਤਾਂ ਸ਼ਿਮਲੇ ਹੈ।
ਜੇ ਮੈਨੂੰ ਇਹੋ ਜਿਹੇ ਕੰਮਾਂ ਦਾ ਲਾਲਚ ਹੁੰਦਾ ਨਾ, ਕਦੇ ਮੈਂ ਤੁਹਾਡੇ ਘਰ ਦਾ ਕੰਮ ਜਾਂ ਹੋਰਾਂ ਦਾ ਕੰਮ ਨਾ ਕਰਦੀ। ਅੱਜ ਮੈਂ ਇਹੋ ਜਿਹੀ ਹੁੰਦੀ ਰਾਜ ਕਰਦੀ, ਪਰ ਮੈਂ ਇਹੋ ਜਿਹੇ ਕੰਮ 'ਚ ਪੈਣਾ ਨਹੀਂ ਹੈਗਾ।
ਭਰਜਾਈ ਓਏ, ਕੰਮ 'ਚ ਤਾਂ ਪੈਣਾ ਹੀ ਪਊਗਾ ਭਾਬੀ, ਐ ਕਿਉਂ ਕਰਦੀ ਐ ਤੂੰ? ਐ ਕਿਉਂ ਕਰਦੀ ਐ ਕਰਦੀ ਐ ਭਾਬੀ? ਥੱਪੜ ਤੈਨੂੰ ਮਹਿੰਗਾ ਬਹੁਤ ਪਊਗਾ ਭਰਜਾਈਏ, ਥੱਪੜ ਤੇਰੇ ਜੋ ਨਾ ਲੀੜੇ ਪਾੜੇ ਮੈਂ, ਤੂੰ ਕੀ ਜਾਣੇਗੀ?
ਦੁਨੀਆ ਦਾ ਜਿਉਣ ਹੀ ਨਹੀਂ ਦਿੰਦੀ। ਪਰ ਮੈਂ ਹੁਣ ਕੀ ਕਰਾਂ? ਮੈਂ ਆਪਦੀ ਇੱਜ਼ਤ ਬਚਾਉਣ ਲਈ ਕੀ ਕਰਾਂ ਹੁਣ? ਮੈਂ ਕਿਹੋ ਜਿਹਾ ਕਦਮ ਚੱਕਾਂ ਵੀ ਇਹ ਦੁਨੀਆ ਸਾਰੀ ਨਫ਼ਰਤ ਕਰਨ ਲੱਗ ਜੇ ਮੈਥੋਂ। ਨਹੀਂ, ਹਾਂ ਤਾਂ ਮੈਨੂੰ ਕਿਸੇ ਹਾਲ 'ਚ ਨਹੀਂ ਕਰ ਸਕਦੀ। ਜਿੰਨਾ ਪਿਆਰ ਮੈਂ ਉਹਨੂੰ ਦਿੱਤਾ, ਉਹਦਾ ਪਿਆਰ ਮੈਂ ਕਿਸੇ ਨੂੰ ਦੇ ਨਹੀਂ ਸਕਦੀ। ਕੀ ਕਰਾਂ ਹੁਣ ਰੱਬਾ? ਹੂੰ, ਕੁਛ ਤਾਂ ਕੁਛ ਮੈਨੂੰ ਹੁਣ ਕਰਨਾ ਪਊਗਾ ਇਸ ਦੁਨੀਆ ਤੋਂ ਬਚਣ ਲਈ। ਇਹਨਾਂ ਨੇ ਤਾਂ ਮੈਨੂੰ ਅੰਦਰ ਘੁੱਟ-ਘੁੱਟ ਹੀ ਮਾਰ ਦੇਣਾ। ਹੂੰ, ਕੁਛ ਤਾਂ ਕੁਛ ਮੈਨੂੰ ਕਰਨਾ ਪੈਣਾ ਗਾ। ਐਵੇਂ ਹੁਣ ਮੈਂ ਹੱਥ 'ਤੇ ਹੱਥ ਧਰ ਕੇ ਬਹਿ ਨਹੀਂ ਸਕਦੀ।